ਮਾਮਲਾ ਸਾਹਮਣੇ ਆ ਰਿਹਾ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ, ਜਿੱਥੇ ਕਿ ਜੇਲ੍ਹ ਦੇ ਵਾਰਡਨ ਲਵਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਦੋ ਹਵਾਲਾਤੀਆਂ ਨੂੰ ਤਿੰਨ ਗ੍ਰਾਮ ਹੈਰੋਇਨ ਤੇ ਚਿੱਟੇ ਦਾ ਨਸ਼ਾ ਭੇਜਿਆ ਸੀਗਾ ਉਹਨਾਂ ਦੇ ਵੱਲੋਂ, ਤੇ ਜਿਸ ਦੇ ਤਹਿਤ ਜੇਲ੍ਹ ਦੇ ਵਾਰਡਨ ਲਵਪ੍ਰੀਤ ਸਿੰਘ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਗਿਆ। ਤੇ ਨਾਲ ਹੀ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਲਵਪ੍ਰੀਤ ਸਿੰਘ ਲੁਧਿਆਣਾ ਦੇ ਜੇਲ੍ਹ ਦੇ ਵਿੱਚੋਂ ਟ੍ਰਾਂਸਫਰ ਹੋ ਕੇ ਬਠਿੰਡਾ ਦੇ ਵਿੱਚ ਉਹਨਾਂ ਨੇ ਨੌਕਰੀ ਜੁਆਇਨ ਕੀਤੀ ਸੀਗੀ, ਤੇ ਫਿਲਹਾਲ ਤਿੰਨ ਦੋਸ਼ੀਆਂ ਦੇ ਖਿਲਾਫ ਐਨਡੀਪੀਐਸ ਦੇ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਹਵਾਲਾਤੀ ਨੇ ਤੇ ਇੱਕ ਜੇਲ੍ਹ ਦਾ ਵਾਰਡਨ ਸ਼ਾਮਿਲ ਹੈ। ਤਾਂ ਹੋਰ ਕੀ ਕੁਝ ਜਾਣਕਾਰੀ ਦਿੰਦੇ ਆ ਐਸਐਚਓ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਸ- ਸਾਨੂੰ ਜੀ ਜੇਲ੍ਹ ਆਪਣੇ ਅਥਾਰਟੀਜ਼ ਤੋਂ ਇੱਕ ਪੱਤਰ ਮੌਸੂਲ ਹੋਇਆ ਸੀ, ਜਿਸ ਦੇ ਨਾਲ ਉਹਨਾਂ ਨੇ ਸਾਨੂੰ ਤਿੰਨ ਗ੍ਰਾਮ ਹੈਰੋਇਨ ਸਾਡੇ ਸਪੁਰਦ ਕੀਤੀ ਤੇ ਪੱਤਰ ਦੇ ਆਧਾਰ ਤੇ ਅਸੀਂ ਤਿੰਨ ਅ, ਬੰਦਿਆਂ ਤੇ, ਦੋ ਹਵਾਲਾਤੀ ਤੇ ਇੱਕ ਜੇਲ੍ਹ ਆਪਣੇ ਜਿਹੜੇ ਵਾਰਡਨ ਸੀਗੇ ਕਾਂਸਟੇਬਲ ਆਪਣੇ ਲਵਪ੍ਰੀਤ, ਉਹਨਾਂ ਤੇ ਅਸੀਂ ਪਰਚਾ ਰਜਿਸਟਰ ਕੀਤਾ ਐਨਡੀਪੀਐਸ ਦੀਆਂ ਵੱਖ-ਵੱਖ ਧਾਰਾਵਾਂ 'ਚ।
ਇਹ ਜਿਹੜੇ ਵਿਅਕਤੀ ਸੀਗੇ, ਕੌਣ ਹੈਗੇ, ਇਹਨਾਂ ਨੂੰ ਕੀ ਮਾਮਲੇ ਕੋਈ ਦਰਜ ਹੈ ਕੁਛ?
ਇਹਨਾਂ ਚੋਂ ਇੱਕ ਦਾ ਨਾਮ ਜੀ ਪ੍ਰਦੀਪ ਕੁਮਾਰ ਹੈ, ਇਹ ਆਪਣੇ ਪ- ਅ, ਪੁੱਤਰ ਪਵਨ ਕੁਮਾਰ, ਇਹ ਰਾਏਪੁਰ ਦੇ ਆ, ਤੇ ਦੂਜਾ ਜਿਹੜਾ ਸੁਖਚੈਨ ਸਿੰਘ ਹੈ ਪੁੱਤਰ ਹਰਬੰਸ ਸਿੰਘ, ਇਹ ਚੱਕਰਾਮ ਸਿੰਘ ਵਾਲੇ ਦੇ ਆ। ਇਹ ਦੋਨੇ ਵੱਖ-ਵੱਖ ਐਨਡੀਪੀਐਸ ਦੇ ਕੇਸਿਸ 'ਚ ਹੀ ਅੰਦਰ ਨੇ।
ਇਹ ਜਿਹੜਾ ਨਸ਼ਾ ਇਹਨਾਂ ਕੋਲ ਆਇਆ ਸੀਗਾ, ਇਹ ਕੋਈ ਛੁੱਟੀ ਤੇ ਗਏ ਸੀ ਜਾਂ ਕੋਈ ਇਹਨਾਂ ਨੂੰ ਸਪਲਾਈ ਕਰਕੇ ਗਏ?
ਨਹੀਂ ਜੀ, ਜੇ ਪੱਤਰ ਦੇ ਅਕੋਰਡਿੰਗ ਤਾਂ ਜਿਹੜਾ ਆਪਣਾ ਲਵਪ੍ਰੀਤ ਸਿੰਘ ਹੈ, ਜਿਹੜਾ ਜੇਲ੍ਹ ਦੇ ਅੰਦਰ ਹੀ ਤਾਇਨਾਤ ਹੈ, ਉਹਨਾਂ ਨੇ ਇਹਨਾਂ ਨੂੰ ਇਹ ਪਹੁੰਚਦਾ ਕੀਤਾ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਕੀਤੀ ਜਾਵੇਗੀ?
ਅਹ ਪਰਚਾ ਰਜਿਸਟਰ ਕਰਕੇ ਜੀ ਅਸੀਂ ਲਵਪ੍ਰੀਤ ਸਿੰਘ ਨੂੰ ਅਰੈਸਟ ਕੀਤਾ ਹੈ, ਉਹਦਾ ਰਿਮਾਂਡ ਲੈ ਕੇ ਜਿਹੜਾ ਅੱਗੇ ਨੈਕਸਸ ਹੈ ਉਹਦਾ ਅਸੀਂ ਬ੍ਰੇਕਡਾਊਨ ਕਰਾਂਗੇ ਜੀ।
ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ
ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦੇ ਰਿਮਾਂਡ ਦੀ ਮੰਗ ਕਰਕੇ ਤਾਂ ਅਗਲੀ ਕੇਰ- ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਮਾਮਲਾ ਸਾਹਮਣੇ ਆ ਰਿਹਾ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ, ਜਿੱਥੇ ਕਿ ਜੇਲ੍ਹ ਦੇ ਵਾਰਡਨ ਲਵਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਦੋ ਹਵਾਲਾਤੀਆਂ ਨੂੰ ਤਿੰਨ ਗ੍ਰਾਮ ਹੈਰੋਇਨ ਤੇ ਚਿੱਟੇ ਦਾ ਨਸ਼ਾ ਭੇਜਿਆ ਸੀਗਾ ਉਹਨਾਂ ਦੇ ਵੱਲੋਂ, ਤੇ ਜਿਸ ਦੇ ਤਹਿਤ ਜੇਲ੍ਹ ਦੇ ਵਾਰਡਨ ਲਵਪ੍ਰੀਤ ਸਿੰਘ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਗਿਆ। ਤੇ ਨਾਲ ਹੀ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਲਵਪ੍ਰੀਤ ਸਿੰਘ ਲੁਧਿਆਣਾ ਦੇ ਜੇਲ੍ਹ ਦੇ ਵਿੱਚੋਂ ਟ੍ਰਾਂਸਫਰ ਹੋ ਕੇ ਬਠਿੰਡਾ ਦੇ ਵਿੱਚ ਉਹਨਾਂ ਨੇ ਨੌਕਰੀ ਜੁਆਇਨ ਕੀਤੀ ਸੀਗੀ, ਤੇ ਫਿਲਹਾਲ ਤਿੰਨ ਦੋਸ਼ੀਆਂ ਦੇ ਖਿਲਾਫ ਐਨਡੀਪੀਐਸ ਦੇ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਹਵਾਲਾਤੀ ਨੇ ਤੇ ਇੱਕ ਜੇਲ੍ਹ ਦਾ ਵਾਰਡਨ ਸ਼ਾਮਿਲ ਹੈ। ਤਾਂ ਹੋਰ ਕੀ ਕੁਝ ਜਾਣਕਾਰੀ ਦਿੰਦੇ ਆ ਐਸਐਚਓ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਸ- ਸਾਨੂੰ ਜੀ ਜੇਲ੍ਹ ਆਪਣੇ ਅਥਾਰਟੀਜ਼ ਤੋਂ ਇੱਕ ਪੱਤਰ ਮੌਸੂਲ ਹੋਇਆ ਸੀ, ਜਿਸ ਦੇ ਨਾਲ ਉਹਨਾਂ ਨੇ ਸਾਨੂੰ ਤਿੰਨ ਗ੍ਰਾਮ ਹੈਰੋਇਨ ਸਾਡੇ ਸਪੁਰਦ ਕੀਤੀ ਤੇ ਪੱਤਰ ਦੇ ਆਧਾਰ ਤੇ ਅਸੀਂ ਤਿੰਨ ਅ, ਬੰਦਿਆਂ ਤੇ, ਦੋ ਹਵਾਲਾਤੀ ਤੇ ਇੱਕ ਜੇਲ੍ਹ ਆਪਣੇ ਜਿਹੜੇ ਵਾਰਡਨ ਸੀਗੇ ਕਾਂਸਟੇਬਲ ਆਪਣੇ ਲਵਪ੍ਰੀਤ, ਉਹਨਾਂ ਤੇ ਅਸੀਂ ਪਰਚਾ ਰਜਿਸਟਰ ਕੀਤਾ ਐਨਡੀਪੀਐਸ ਦੀਆਂ ਵੱਖ-ਵੱਖ ਧਾਰਾਵਾਂ 'ਚ।
ਇਹ ਜਿਹੜੇ ਵਿਅਕਤੀ ਸੀਗੇ, ਕੌਣ ਹੈ, ਇਹਨਾਂ ਨੂੰ ਕੀ ਮਾਮਲੇ ਕੋਈ ਦਰਜ ਹੈ ਪਤਾ ਨਹੀਂ?
ਇਹਨਾਂ ਚੋਂ ਇੱਕ ਦਾ ਨਾਮ ਜੀ ਪ੍ਰਦੀਪ ਕੁਮਾਰ ਹੈ, ਇਹ ਆਪਣੇ ਪੁੱਤਰ ਪਵਨ ਕੁਮਾਰ, ਇਹ ਰਾਏਪੁਰ ਦੇ ਆ, ਤੇ ਦੂਜਾ ਜਿਹੜਾ ਸੁਖਚੈਨ ਸਿੰਘ ਹੈ ਪੁੱਤਰ ਹਰਬੰਸ ਸਿੰਘ, ਇਹ ਚੱਕ ਰਾਮ ਸਿੰਘ ਵਾਲੇ ਦੇ ਆ। ਇਹ ਦੋਨੇ ਵੱਖ-ਵੱਖ ਐਨਡੀਪੀਐਸ ਦੇ ਕੇਸਿਸ 'ਚ ਹੀ ਅੰਦਰ ਨੇ।
ਇਹ ਜਿਹੜਾ ਨਸ਼ਾ ਇਹਨਾਂ ਕੋਲ ਆਇਆ ਸੀਗਾ, ਇਹ ਕੋਈ ਛੁੱਟੀ ਤੇ ਗਏ ਸੀ ਜਾਂ ਕੋਈ ਇਹਨਾਂ ਨੂੰ ਸਪਲਾਈ ਕਰਕੇ ਗਏ?
ਨਹੀਂ ਜੀ, ਜੇ ਪੱਤਰ ਦੇ ਅਕੋਰਡਿੰਗ ਤਾਂ ਜਿਹੜਾ ਆਪਣਾ ਲਵਪ੍ਰੀਤ ਸਿੰਘ ਹੈ, ਜਿਹੜਾ ਜੇਲ੍ਹ ਦੇ ਅੰਦਰ ਹੀ ਤਾਇਨਾਤ ਹੈ, ਉਹਨਾਂ ਨੇ ਇਹਨਾਂ ਨੂੰ ਇਹ ਪਹੁੰਚਦਾ ਕੀਤਾ ਸੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਕੀਤੀ ਜਾਵੇਗੀ?
ਪਰਚਾ ਰਜਿਸਟਰ ਕਰਕੇ ਜੀ ਅਸੀਂ ਲਵਪ੍ਰੀਤ ਸਿੰਘ ਨੂੰ ਅਰੈਸਟ ਕੀਤਾ, ਉਹਦਾ ਰਿਮਾਂਡ ਲੈ ਕੇ ਜਿਹੜਾ ਅੱਗੇ ਨੈਕਸਸ ਹੈ ਉਹਦਾ ਅਸੀਂ ਬ੍ਰੇਕਡਾਊਨ ਕਰਾਂਗੇ ਜੀ।
ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕਰਕੇ?
ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦੇ ਰਿਮਾਂਡ ਦੀ ਮੰਗ ਕਰਕੇ ਤਾਂ ਅਗਲੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।